ਚਲੋ, ਸਬਜ਼ੀ ਤੇ ਹੋ ਗਈ ਤਿਆਰ ਤੇ ਆਟਾ ਵੀ ਗੁੰਨਿਆ ਗਿਆ ਵਾ, ਬਸ ਫੁਲਕੇ ਹੀ ਲਾਣੇ ਆ, ਉਹ ਮੈਂ ਫਟਾਫਟ ਲਾ ਲੈਣੇ।
ਕਿਰਨ ਪੁੱਤ, ਕੀ ਕਰਨੀ ਪਈ ਹੈ?
ਹਾਂਜੀ ਮੰਮੀ, ਉਹ ਨਾ ਮੈਂ ਨਾ ਸਬਜ਼ੀ ਬਣਾਈ ਆ ਦਹੀਂ ਦੀ।
ਅੱਛਾ।
ਦਹੀਂ ਪਿਆ ਸੀ ਨਾ, ਤੇ ਵਿੱਚ ਮੈਂ ਬੋਇਲ ਆਲੂ ਆਲੂ ਪਾਤੇ ਆ ਤੇ ਨਾਲੇ ਵਿੱਚ ਉਹ ਬੂੰਦੀ ਹੁੰਦੀ ਨਾ, ਉਹ ਵੀ ਪਾਤੀ ਆ।
ਹਾਂ।
ਉਹ ਮੈਨੂੰ ਪਤਾ ਨਾ ਮਾਸੀ ਜੀ ਨੇ ਆਣਾ ਵਾ, ਤੇ ਮੈਂ ਕਿਹਾ ਚੱਲ ਉਹਨਾਂ ਨੇ ਆਣਾ ਵਾ ਤੇ ਆਪਾਂ ਥੋੜੀ ਵਧੀਆ ਜਿਹੀ ਸਬਜ਼ੀ ਬਣਾਉਂਦੇ, ਤੇ ਮੈਂ ਥੋੜੀ ਵੱਧ ਹੀ ਬਣਾ ਲਈ ਆ ਤਾਂ ਕਿ ਮੈਂ ਕਿਹਾ ਉਹਨਾਂ ਨੂੰ ਨਾਲ ਪੈਕ ਕਰ ਦਾਂਗੇ।
ਠੀਕ। ਮੇਰੀ ਗੱਲ ਸੁਣ, ਜੋ ਖਾਈਵੇ ਖਾਈਵੇ, ਪੈਕ ਕੁਛ ਨਹੀਂ ਕਰਨਾ। ਜੇ ਮੈਂ ਕਵਾਂਗੀ ਤੇ ਪੈਕ ਕਰੀ, ਐਵੇਂ ਨਹੀਂ ਕਰਨਾ।
ਪਰ ਮੰਮੀ, ਇਸ ਤਰ੍ਹਾਂ ਕਿਉਂ ਕਹਿੰਦੇ ਜੇ? ਅਹ ਉਹ ਤੇ ਤੁਹਾਡੀ ਭੈਣ ਆ, ਅੱਗੇ ਪਿੱਛੇ ਤੇ ਤੁਸੀਂ ਉਹਨਾਂ ਨੂੰ ਆਪ ਕਹਿੰਦੇ ਹੁੰਦੇ ਜੇ ਜਾਂ ਕਹਿ ਦਿੰਦੇ ਜੇ ਆਪਣੀ ਪੋਤਰੀ ਨੂੰ ਭੇਜ ਦੇ ਸਾਈਕਲ ਤੇ ਜਾਂ ਕਿਸੇ ਹੋਰ ਨੂੰ ਭੇਜ ਦੇ, ਸਭ ਸਮਾਨ ਤੈਨੂੰ ਦੇ ਦਿੰਦੇ ਆ, ਸਬਜ਼ੀ ਦੇ ਦਿੰਦੇ ਆ।
ਉਹ ਚੱਲ ਅੱਗੇ ਦੀ ਗੱਲ ਹੋਰ ਹੈ, ਅੱਜ ਦੀ ਪੈਕ ਕਰਨੀ, ਮੈਂ ਕਵਾਂਗੀ ਤੇ ਕਰੀ। ਇੱਥੇ ਖਾ ਲਵੇ ਜਿੰਨੀ ਖਾਣੀ, ਗੱਲ ਖਤਮ।
ਤੇ ਜੇ ਉਹਨਾਂ ਨੇ ਕਹਿ ਦਿੱਤਾ ਕਿ ਥੋੜੀ ਜਿਹੀ ਸਬਜ਼ੀ ਪਾ ਦੇ, ਬੜੀ ਸਵਾਦ ਬਣੀ, ਤੁਹਾਨੂੰ ਪਤਾ ਤੇ ਹੈਗਾ ਵਾ, ਉਹਨਾਂ ਨੂੰ ਮੇਰੇ ਹੱਥ ਦੀ ਸਬਜ਼ੀ ਵੈਸੇ ਬੜੀ ਸਵਾਦ ਲੱਗਦੀ ਆ।
ਉਹ ਚੱਲ ਦੇਖ ਲਾਂਗੇ, ਮੈਂ ਕਵਾਂਗੀ ਤੇ ਤੂੰ ਕਰੀ, ਐਵੇਂ ਨਾ ਪਹਿਲਾਂ ਨਾ ਕਰੀ, ਮੈਂ ਤੈਨੂੰ ਦੱਸ ਦਿੱਤਾ ਈ। ਪਹਿਲਾਂ ਨਾ ਕਰੀ।
ਚਲੋ ਠੀਕ ਆ ਮੰਮੀ।
ਹਾਂ। ਹਾਂ, ਚੱਲ ਠੀਕ ਆ, ਆਈ ਆ ਫਿਰ ਬਾਹਰ ਅੱਜ।
ਪਤਾ ਨਹੀਂ ਮੰਮੀ ਨੂੰ ਕੀ ਹੋ ਗਿਆ, ਅੱਗੇ ਪਿੱਛੇ ਤੇ ਕਹਿੰਦੇ ਹੁੰਦੇ ਮੇਰੀ ਭੈਣ ਆਉਣ ਲੱਗੀ, ਮੇਰੀ ਭੈਣ ਆਉਣ ਲੱਗੀ ਆ, ਉਹਦੇ ਵਾਸਤੇ ਆਹ ਬਣਾਉਣਾ, ਆਹ ਕਰਨਾ ਵਾ, ਤੇ ਅੱਜ ਇੱਕਦਮ ਹੀ ਪਤਾ ਨਹੀਂ। ਆ ਜਾਓ ਆ ਜਾਓ ਮਾਸੀ ਜੀ, ਆ ਜਾਓ ਮੰਮੀ ਜੀ।
ਮੈਂ ਮਾਸੀ ਆ ਗਈ।
ਮਾਸੀ ਜੀ ਆ ਗਏ।
ਆ ਜਾ, ਆ ਜਾ ਭੈਣ, ਆ ਜਾ।
ਹਾਂ, ਬਸ ਠੀਕ ਹੈ।
ਕੀ ਹਾਲ ਈ? ਠੀਕ ਹੈ।
ਸਤਿ ਸ਼੍ਰੀ ਅਕਾਲ।
ਅੱਜ ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਬਹਿ ਜਾਓ।
ਆਜੋ ਬੈਠੋ।
ਮੈਂ ਪੁੱਛਿਆ ਕਿਰਨ ਨੂੰ, ਮੈਂ ਕਿਹਾ ਮੰਮੀ ਕਿੱਥੇ ਆ? ਕਹਿੰਦੇ ਮੰਮੀ ਤਾਂ ਅਖੇ ਉੱਧਰ ਬੈਠੇ ਹੋਏ ਆ।
ਮੈਂ ਆਹੋ, ਧੁੱਪ ਆਂਦੀ ਵੀ ਸੀ, ਮੈਂ ਕਿਹਾ ਚੱਲ ਬੈਠਾ ਥੋੜੀ ਦੇਰ ਧੁੱਪੇ।
ਹਾਂ ਚਲੋ ਵ-
ਜਦੋਂ ਫ੍ਰੀ ਟਾਈਮ ਹੁੰਦਾ ਨਾ ਮੰਮੀ, ਇੱਥੇ ਆ ਕੇ ਬਹਿ ਜਾਂਦੇ ਥੋੜਾ, ਤੁਹਾਨੂੰ ਪਤਾ।
ਹਾਂ ਹਾਂ, ਮੈਨੂੰ ਵਧੀਆ ਲੱਗਦਾ ਇੱਥੇ ਖੁੱਲਾ ਖੁੱਲਾ। ਹਾਂ ਹਾਂ ਤੇ ਉਹ ਹਾਂ, ਨਹੀਂ ਆਣਾ ਕਿਉਂ ਨਹੀਂ, ਆਵਾਂਗੇ, ਆਣਾ ਕਿਉਂ, ਥੋੜੀ ਠੰਡ ਮੈਂ ਘੱਟ ਲਵੇ।
ਚੱਲ ਵਧੀਆ ਗੱਲ ਹੈ ਕਿ ਚੰਗਾ ਸਗੋਂ ਕੇ। ਹੋਰ ਸੁਣਾਓ, ਤੁਸੀਂ ਤੇ ਆਣਾ ਨਹੀਂ ਹੈ? ਅੱਗੇ ਮੇਰੇ ਗਵਾਂਢੀ ਕਹਿਣ ਡਏ ਸੀ, ਕਹਿੰਦੇ ਤੁਹਾਡੀ ਅੱਗੇ ਭੈਣ ਵਾਹਵਾ ਆ ਜਾਂਦੀ ਸੀ, ਹੁਣ ਤੁਹਾਡੀ ਭੈਣ ਆਂਦੀ ਨਹੀਂ ਹੈਗੀ।
ਨਹੀਂ, ਹੁਣ ਤੁਰਿਆ ਵੀ ਨਹੀਂ ਜਾਂਦਾ, ਪਤਾ ਗੋਡਿਆਂ ਕਰਕੇ ਨਾ ਤੁਰਿਆ ਨਹੀਂ ਜਾਂਦਾ। ਨਾਲੇ ਇੱਥੇ ਮੈਨੂੰ ਚੰਗਾ ਲੱਗਦਾ, ਮੈਂ ਕਹਿੰਦੀ ਚੱਲ ਇੱਥੇ ਬਹਿਨੀ ਆ ਥੋੜੀ ਦੇਰ ਧੁੱਪ ਚ।
ਚਲੋ ਵਧੀਆ ਵਧੀਆ।
ਹਾਂ, ਹੋਰ ਤੂੰ ਸੁਣਾ।
ਮਾਸੀ ਜੀ, ਤੁਸੀਂ ਇਹ ਦੱਸੋ ਤੁਸੀਂ ਖਾਣਾ ਕੀ ਆ?
ਲੈ ਖਾਣਾ ਕੀ ਆ ਭੈਣਾ, ਜੋ ਦਾਲ ਫੁਲਕਾ ਬਣਿਆ ਆਪਾਂ ਉਹ, ਤੈਨੂੰ ਪਤਾ ਸਾਨੂੰ ਕੋਈ ਖਾਣ ਪੀਣ ਦਾ ਐਡਾ ਸ਼ੌਂਕ ਤੇ ਹੈ ਨਹੀਂ ਕਿ ਸਪੈਸ਼ਲ ਆਹ ਚੀਜ਼ ਬਣਾਓ ਤੇ ਉਹ ਚੀਜ਼ ਬਣਾਓ, ਜੋ ਘਰ 'ਚ ਬਣਿਆ ਹੋਵੇ ਉਹ ਖਾ ਲਈਦਾ ਆ। ਮੇਰੀ ਪੋਤਰੀ ਨੂੰ ਪੁੱਛ ਲੈ ਕੀ ਖਾਣਾ ਹੈਗਾ।
ਪ੍ਰਿਆ, ਤੂੰ ਦੱਸ ਤੂੰ ਕੀ ਖਾਣਾ ਵਾ? ਨਹੀਂ ਭਾਬੀ, ਕੁਛ ਨਹੀਂ ਖਾਣਾ। ਲੈ ਇਹ ਤੇ ਸ਼ਰਮਾਂਦੀ ਬੜਾ।
ਹਾਂ, ਇਹ ਸ਼ੁਰੂ ਤੋਂ ਹੀ ਇਸ ਤਰ੍ਹਾਂ ਦੀ ਆ।
ਹਾਂ ਹਾਂ, ਤੂੰ ਸੁਣਾ, ਪਰਿਵਾਰ ਠੀਕ ਹੈ?
ਹਾਂ, ਬਹੁਤ ਸੋਹਣਾ ਭੈਣ, ਬਹੁਤ ਵਧੀਆ, ਬਹੁਤ ਵਧੀਆ।
ਨੂੰਹਾਂ ਠੀਕ ਠਾਕ ਹੈ? ਬੱਚੇ ਵਧੀਆ? ਲੈਣਾ ਸੀ ਕਿਸੇ ਨਾਲ।
ਨਹੀਂ, ਇਹ ਫਿਰ ਮੇਰੇ ਮਗਰ ਪੈ ਗਈ ਕਿ ਮੈਂ ਵੀ ਜਾਣਾ ਤੁਹਾਡੇ ਨਾਲ ਦਾਦੀ, ਮੈਂ ਵੀ ਜਾਣਾ।
ਤੇ ਕੋਈ ਨੀ, ਉਹਨੂੰ ਵੀ ਨੂੰਹ ਨੂੰ ਵੀ ਲੈਣਾ ਸੀ।
ਮੈਂ ਕਿਹਾ ਚੱਲ ਨੂੰ ਫਿਰ ਘਰਾਂ ਦੇ ਕੰਮ ਤੁਹਾਨੂੰ ਪਤਾ ਮੁੱਕਦੇ ਨੀਗੇ।
ਨਹੀਂ, ਇਹ ਤੇ ਹੈ ਹੀ ਆ।
ਨਾਲੇ ਭੈਣ ਮੈਨੂੰ ਤੇਰੇ ਨਾਲ ਕੋਈ ਕੰਮ ਸੀ, ਮੈਂ ਇਸ ਕਰਕੇ ਆਈ ਹੈਗੀ ਹਾਂ।
ਅੱਛਾ, ਠੀਕ ਹੈ, ਕੋਈ ਨੀ।
ਇਸ ਤਰ੍ਹਾਂ ਕਰੋ, ਤੁਸੀਂ ਦੋਵੇਂ ਜਾਣੇ ਗੱਲਾਂ ਕਰੋ, ਪ੍ਰਿਆ ਆ ਜਾ, ਆਪਾਂ ਚੱਲੀਏ, ਵੇਖਦੇ ਅੰਦਰ ਜਾ ਕੇ ਕੁਛ ਖਾਣ ਪੀਣ ਦਾ।
ਹਾਂ ਹਾਂ।
ਵੇਖ ਲਓ ਵੇਖ ਲਓ, ਪ੍ਰਿਆ ਨੇ ਵੇਖ ਲਈ, ਹੁਣ ਭਾਬੀ ਆਪਣੀ ਨਾਲ ਖੁਸ਼ ਰਹਿਣਾ ਹੈ।
ਜਸਵੀਰ, ਹਾਂ, ਪਾਪੇ ਲਾ ਉਹ ਤੇ ਹੈ ਹੀ। ਨਹੀਂ, ਸੂਟ ਬੜਾ ਸੋਹਣਾ ਜਸਵੀਰ ਪਾਇਆ ਈ। ਨਵ ਨਵਾਂ ਹੀ ਸਵਾਇਆ ਲੱਗਦਾ ਮੈਨੂੰ ਤਾਂ।
ਸੂਟ ਆਹੋ ਨਵਾਂ, ਉਹ ਸਾਡੀ ਗਲੀ 'ਚ ਦਿੰਦੇ ਨੀ ਕਿਸ਼ਤਾਂ ਦੇ, ਤੇ ਉਹਦੇ ਕੋਲ ਲੈ ਕੇ ਆਈ, ਬਾਰਾਂ ਸੌ ਰੁਪਏ ਦਾ ਦਿੱਤਾ।
ਅੱਛਾ।
ਸੋਹਣਾ ਨਾ ਸੂਟ ਹੈ ਨਾ, ਮੈਨੂੰ ਆਪ ਬੜਾ ਸੋਹਣਾ ਲੱਗਿਆ।
ਅੱਛਾ, ਬਹੁਤ ਸੋਹਣਾ ਸੋਹਣਾ। ਨਹੀਂ, ਬਹੁਤ ਸੋਹਣਾ ਲੱਗਦਾ ਈ, ਬੜਾ ਵਧੀਆ।
ਹਾਂ, ਇੱਕ ਹੋਰ ਇਹਦੇ ਨਾਲ ਦਾ ਲਿਆ, ਹਾਂ ਉਹ ਵੀ ਬੜਾ ਸੋਹਣਾ ਹੈਗਾ, ਉਹ ਹੈਗਾ ਸਾਢੇ ਪੰਦਰਾਂ ਸੌ ਰੁਪਏ ਦਾ।
ਅੱਛਾ, ਉਹ ਵੀ ਇਹਨਾਂ ਦੇ ਬਾਰਾਂ ਸੌ ਦਾ ਹੀ? ਅੱਛਾ, ਐਡੇ ਮਹਿੰਗੇ।
ਹਾਂ, ਬੜੀ ਸੋਹਣੀ ਛੋਟੀ ਛੋਟੀ ਕਢਾਈ ਹੈਗੀ, ਬੜੀ ਸੋਹਣੀ।
ਅੱਛਾ।
ਤੇ ਉਹ ਲਈ, ਤੇ ਆਹ ਤਾਂ ਮੈਂ ਵੇਖਿਆ, ਤੇ ਫਿਰ ਦੋ ਨੂੰਹਾਂ ਨੂੰ ਲੈ ਤੇ ਮੈਂ, ਉਹਨਾਂ ਨੇ ਜਰਾ ਥੋੜੇ ਜਿਹੇ ਮਹਿੰਗੇ, ਉਹਨਾਂ ਦੇ ਦੋ ਦੋ ਹਜ਼ਾਰ ਰੁਪਏ ਦੇ ਉਹ ਲੈ ਲਏ ਉਹਨਾਂ ਨੇ।
ਅੱਛਾ। ਪਰ ਆ, ਬ- ਬੜਾ ਵਧੀਆ ਵਾ ਸੂਟ, ਪਤਾ ਨੀ ਬਹੁਤ ਜਚੇ, ਨਾਲ ਮੈਚਿੰਗ ਪਰਸ।
ਹੋਰ ਸੁਣਾ ਭੈਣਾ ਤੂੰ?
ਵਾਹ, ਟੌਰ ਪੂਰੀ ਕੱਢੀ ਹੋਈ ਹੈ ਤੂੰ।
ਤੈਨੂੰ ਪਤਾ ਸ਼ੁਰੂ ਤੋਂ ਆਪਾਂ ਨੂੰ ਇੱਕੋ ਚੀਜ਼ ਦਾ ਸ਼ੌਂਕ ਆ ਕਿ ਐ ਟੌਰ ਕੱਢ ਕੇ ਰੱਖਣੀ ਕਿ ਪੂਰੀ।
ਹਾਂ, ਟੌਰ ਪੂਰੀ ਤੇਰੀ, ਮੈਂ ਕਹਿੰਦੀ ਆ ਇੰਨੀ ਜਚੇ ਹੋਇਆ ਹੀ ਸਾਰਾ ਕੁਝ, ਪਰਸਨੈਲਿਟੀ ਪੂਰੀ ਲੱਗਦੀ ਪਈ ਤੇਰੀ।
ਹਾਂ ਹਾਂ, ਹੋਰ ਕੀ ਹੋਰ ਕੀ।
ਹਾਂ,
ਮੈਂ ਤਾਂ ਸਵੇਰੇ ਪਾਇਆ ਤੇ ਤੁਹਾਡੇ ਭਾਜੀ ਕਹਿੰਦੇ ਸੂਟ ਦਾ ਰੰਗ ਬੜਾ ਸੋਹਣਾ ਲੱਗਾ ਹੈਗਾ ਹੈ, ਫਿੱਕਾ ਫਿੱਕਾ ਜਿਹਾ।
ਬਹੁਤ ਸੋਹਣਾ, ਬਹੁਤ ਸੋਹਣਾ, ਫਿੱਕਾ ਫਿੱਕਾ ਸੁੱਖ ਦੁੱਖ ਸਾਰੇ ਪਾਸੇ ਕੰਮ ਆ ਜਾਂਦਾ ਈ।
ਹਾਂ, ਆਇਆ ਭੈਣਾ, ਦੁੱਖ ਚ ਨਾ ਸੁੱਖਾਂ ਦੇ ਕੰਮ ਆਵੇ।
ਨਹੀਂ, ਮੈਂ ਕਿਹਾ ਸਭ ਸਾਰੇ ਪਾਸੇ ਚੱਲ ਜਾਂਦੇ ਆ, ਇਹੋ ਜਿਹੇ ਰੰਗ ਸਾਰੇ ਪਾਸੇ ਚੱਲ ਜਾਂਦੇ।
ਆ ਆਹੋ ਆਹੋ।
ਤੇ ਮੇਰੇ ਲਈ ਵੀ ਇੱਕ ਅੱਧਾ ਲੈ ਲੈਣਾ ਸੀ, ਤੈਨੂੰ ਮੈਂ ਨੀ ਯਾਦ ਆਈ?
ਹੈਂ,
ਮੇਰੇ ਲਈ ਵੀ ਇੱਕ ਅੱਧਾ ਲੈ ਲੈਂਦੀ।
ਕੋਈ ਨੀ ਭੈਣ, ਆ ਕੰਮ ਕਾਰ ਸੈੱਟ ਹੋ ਲਵੇ, ਇੱਕ ਛੱਡ ਕੇ ਤੈਨੂੰ ਦੋ ਸੂਟ ਲੈ ਦਵਾਂਗੇ।
ਅੱਛਾ, ਠੀਕ ਹੈ। ਕੀ ਹਾਲ ਕੀ ਮੁੰਡਿਆਂ ਦੇ ਕੰਮ ਦਾ?
ਕੰਮ ਕੀ ਭੈਣਾ, ਉਹੀ ਹੀ ਹਾਲ, ਕੰਮ ਕੁਝ ਨਹੀਂ। ਜਿਹੜੇ ਕੰਮ ਨੂੰ ਪੁੱਤ ਹੱਥ ਮੇਰੇ ਪਾਉਂਦੇ ਆ ਹੈਂ, ਉਹ ਕੰਮ ਚੱਲਦਾ ਨਹੀਂ। ਲੋਕੀ ਮਿੱਟੀ ਨੂੰ ਹੱਥ ਲਾਣ ਤੇ ਸੋਨਾ ਬਣ ਜਾਂਦੇ, ਮੇਰੇ ਪੁੱਤ ਸੋਨੇ ਨੂੰ ਹੱਥ ਪਾਉਂਦੇ ਤੇ ਮਿੱਟੀ ਹੋ ਜਾਂਦੇ ਹੈਂ।
ਸੋਨਾ ਬਣ ਇਹ ਤੇ ਹੈ।
ਤੇਰੇ ਸਾਲ ਕਦੋਂ ਦੇ ਕੰਮ ਲ ਕਰਦੇ ਫਿਰਦੇ, ਜਿਹੜਾ ਵੀ ਕੰਮ ਕਰਦੇ ਉਹਦੇ 'ਚ ਘਾਟਾ ਹੀ ਘਾਟਾ ਪੈ ਜਾਂਦਾ।
ਹਾਂ
ਜੇ ਉਹਨਾਂ ਨੇ ਆ ਕੀ ਅੰਤਰਾ ਆ ਮੇਲੇ ਮੂਲੇ ਲਾਣੇ ਸ਼ੁਰੂ ਕੀਤੇ ਸੀ ਹੈਂ, ਵੀ ਚੱਲ ਉੱਥੇ ਚਾਰ ਪੈਸੇ ਬਣ ਜਾਣਗੇ ਹੈਂ, ਉੱਥੇ ਵੀ ਲੋਕਾਂ ਦੀਆਂ ਦੁਕਾਨਾਂ ਤੇ ਐ ਰਸ਼ ਪਿਆ ਰਹਿੰਦਾ ਸੀ, ਤੇ ਮੇਰੇ ਬੱਚਿਆਂ ਦੀ ਦੁਕਾਨ ਤੇ ਕੁਝ ਵੀ ਨਹੀਂ ਹੈਂ।
ਹਾਂ ਹਾਂ, ਬਣ ਜਾਂਦੇ ਉੱਥੇ ਲੋਕਾਂ ਦੇ।
ਜੋ ਸਾਡਾ ਕੰਮ ਲੋਕਡਾਊਨ 'ਚ ਬੰਦ ਹੋਇਆ ਨਾ, ਉਸ ਤੋਂ ਬਾਅਦ ਨਹੀਂ ਸਾਡਾ ਕੰਮ ਚੱਲਿਆ।
ਜਸਵੀਰ, ਇਹ ਕਰਮਾਂ ਦੀ ਗੱਲ ਹੁੰਦੀ ਸਾਰੇ, ਕਰਮਾਂ ਦੀ ਗੱਲ, ਸਾਰੀ ਕਰਮਾਂ ਦੀ ਗੱਲ ਏ।
ਭੈਣਾ ਕਰਮ ਸਾਡੇ ਹੀ ਏਡੇ ਮਾੜੇ, ਆਪਾਂ ਤੇ ਕਦੀ ਕਿਸੇ ਨਾਲ ਮਾੜਾ ਕੀਤਾ।
ਹਾਂ, ਹੁੰਦੇ ਆ, ਹੁੰਦੇ।
ਜੋ ਸਾਡਾ ਭੈਣ ਕੰਮ ਲੋਕਡਾਊਨ ਤੋਂ ਬੰਦ ਹੋਇਆ ਹੈ, ਗਾਂਹ ਚੱਲਿਆ ਹੀ ਨਹੀਂ ਕੰਮ ਹੈ। ਮੁੰਡੇ ਕੰਮ ਵਿਚਾਰੇ ਕੀ ਕਰਨ ਹੈ, ਜੇ ਕਿਸੇ ਕੋਲ ਪੈਸੇ ਫੜ ਕੇ ਕਰਦੇ ਆ ਤੇ ਬਸ ਇੱਕ ਅੱਧਾ ਦਿਨ ਗਾਹਕ ਬੰਦਾ ਹੀ, ਬਾਅਦ ਚੋਂ ਹੁੰਦਾ ਹੀ ਨਹੀਂ ਕੰਮ।
ਹਾਂ,
ਭਾਜੀ ਤੇਰੇ ਵੀ ਬਸ ਵਿਹਲੇ ਬੈਠੇ ਰਹਿੰਦੇ ਆ, ਨਾਲੇ ਐਸ ਉਮਰੇ ਉਹਨਾਂ ਕੋਲ ਕੰਮ ਥੋੜਾ ਕੋਈ ਹੁੰਦਾ।
ਨਹੀਂ ਹੋਣਾ, ਨਹੀਂ ਹੋਣਾ, ਐਸ ਉਮਰੇ ਨਹੀਂ ਹੋਣਾ ਗੱਲ।
ਤੇ ਫਿਰ ਕੀ ਕਰੀਏ, ਮੁੰਡੇ ਵੀ ਕੀ ਕਰਨ, ਮੁੰਡਿਆਂ ਦਾ ਸੁੱਖ ਨਾਲ ਆਪਣਾ ਪਰਿਵਾਰ ਆ ਹੈਂ।
ਹਾਂ,
ਫਿਰ ਕੋਈ ਦਿਨ ਤਿਉਹਾਰ ਆਉਂਦਾ ਕੁੜੀ ਨੂੰ ਉਹ ਵੀ ਦੇਣਾ ਲੈਣਾ ਹੁੰਦਾ, ਬੰਦਾ ਕਰੇ ਕੀ
ਇਹ ਤੇ ਉਹ ਤੇ ਕਰਨਾ ਹੀ ਪੈਂਦਾ, ਸਾਰਾ ਕੁਝ ਕਰਨਾ ਪੈਂਦਾ, ਉਹ ਤੇ ਹੈ ਹੀ।
ਹੁਣ, ਬੰਦਾ ਕਰੇ ਕੀ ਹੈਂ।
ਹਾਂ।
ਲੋਕਾਂ ਨੂੰ ਨਾ ਪਤਾ ਵੀ ਘਰ ਦੇ ਹਾਲਾਤ ਕੀ ਆ, ਲੋਕਾਂ ਗਾੜੀ ਤੇ ਉਹੀ ਚੀਜ਼ਾਂ ਨਾ ਜੋ ਪਹਿਲਾਂ ਸੀ ਆਪਾਂ,
ਹਾਂ, ਘਰ ਦੇ ਉਹੀ ਗੱਲ ਆ। ਉਹੀ ਪਹਿਲਾਂ, ਇਹ ਤੇ ਹੈ ਹੀ।
ਹੁਣ ਤਾਂ ਕਰਨਾ ਪੈਣਾ ਹੀ ਆ ਸਾਰਾ ਕੁਝ।
ਹਾਂ,
ਤੇ ਅੱਛਾ ਭੈਣ, ਮੈਂ ਤੇਰੇ ਕੋਲ ਇੱਕ ਕੰਮ ਆਈ ਆ।
ਇਹ ਤੇ ਹੈ। ਦੱਸ ਕੀ ਗੱਲ ਹੈ?
ਕੰਮ ਇਸ ਤਰ੍ਹਾਂ ਕਿ ਮੇਰੀ ਦੋਹਤੀ ਦਾ ਹੈਗਾ ਜਨਮ ਦਿਨ।
ਅੱਛਾ।
ਜਨਮ ਦਿਨ ਆ ਤੇ ਕੰਮ ਕਾਰ ਤੈਨੂੰ ਪਤਾ ਮੁੰਡਿਆਂ ਦੇ ਕੋਈ ਇੰਨੇ ਹੈ ਨਹੀਂ।
ਹਾਂ।
ਤੇ ਹੁਣ ਸੁੱਖ ਨਾਲ ਜਾਣਾ ਦੋਹਤੀ ਦੇ ਜਨਮ ਦਿਨ ਤੇ ਹੈ, ਤੇ ਫਿਰ ਜਾਣਾ ਵੀ ਚੰਗਾ ਪੈਣਾ, ਰੁਪਈਆ ਦਸ ਪੰਦਰਾਂ ਹਜ਼ਾਰ ਲੱਗ ਜਾਣਾ।
ਆਹੋ ਤੇ ਹੈ ਹੀ।
ਤੇ ਮੈਂ ਫਿਰ ਕਿਹਾ, ਮੈਂ ਕਿਹਾ ਮੈਂ ਕਿਸੇ ਕੋ ਕੀ ਮੰਗਾ, ਤੇ ਮੈਂ ਆਪਣੀ ਭੈਣ ਕੋ ਜਾਂਦੀ ਆ, ਨਹੀਂ ਤਾਂ ਭੈਣ ਮੈਂ ਤੇਰੇ ਕੋਲ ਲੈਣੇ ਨਹੀਂ ਸੀ ਹੈਗੇ। ਆ ਤਿੰਨੇ ਮੁੰਡੇ ਵਿਚਾਰੇ ਆ ਕੋਸ਼ਿਸ਼ ਤਾਂ ਬਥੇਰੇ ਕਰਦੇ ਆ ਕਿ ਕੰਮ ਨੂੰ ਕੋਈ ਫੜੀਏ, ਹੱਥ 'ਚ ਕੋਈ ਕੰਮ ਆਵੇ, ਪਰ ਹੁੰਦਾ ਹੀ ਨਹੀਂ। ਆ ਵੱਡਾ ਮੁੰਡਾ ਹੀ ਆ ਜਿਹੜਾ ਥੋੜਾ ਬਹੁਤਾ ਲੈ ਕੇ ਆਉਂਦਾ ਤੇ ਖਰਚਾ ਕਰ ਚੱਲ ਜਾਂਦਾ ਹੈ। ਪਹਿਲਾਂ ਮੇਰਾ ਵਿਚਾਰ ਸੀ ਕਿ ਵੋਟੀਆਂ ਨੂੰ ਅੱਡ ਕਰਦਾ ਤਿੰਨਾਂ ਨੂੰ, ਫਿਰ ਮੈਂ ਕਿਹਾ ਨਾ ਹੈ, ਮੈਂ ਮਾਂ ਆ, ਦੁੱਖ ਤਾਂ ਮੈਨੂੰ ਹੋਣਾ ਹੀ ਆ।
ਨਹੀਂ ਹੁਣ ਹੋਣਾ ਹੀ ਆ, ਉਹ ਤੇ ਹੈ ਹੀ ਹੈ। ਪਰ ਕੀ ਕਰੇਂਗੀ ਫਿਰ ਹੁਣ ਇਸ ਤਰ੍ਹਾਂ?
ਕਰਨਾ ਕੀ ਭੈਣ, ਮੈਂ ਤੇਰੇ ਕੋਲ ਆਈ ਆ, ਤੂੰ ਦੇ ਦੇ ਮੈਨੂੰ।
ਦੇਖ ਜਸਵੀਰ, ਦੇਣ ਨੂੰ ਕੋਈ ਗੱਲ ਨੀ, ਕਿੰਨੀ ਕੁ ਵਾਰੀ ਮੰਗੇਗੀ? ਕਿੰਨੀ ਵਾਰੀ ਮੈਂ ਤੈਨੂੰ ਅੱਗੇ ਦੇ ਚੁੱਕੀ ਹਾਂ, ਕਿੰਨੀ ਕੁ ਵਾਰੀ ਮੰਗੇਗੀ? ਹਾਰੀ ਕੋਲੋਂ ਲੈਣ ਤੁਰ ਪਏ। ਦੇਖ, ਜਦੋਂ ਆਪਣੇ ਪੱਲੇ ਨਾ ਹੋਣ, ਇੰਨੀਆਂ ਟੋਰਾਂ ਨਹੀਂ ਕੱਢੀ ਦੀਆਂ।
ਟੋਰਾ?
ਹਾਂ, ਇੰਨੀ ਟੋਰ ਵੀ, ਐਡਾ ਵਧੀਆ ਸੂਟ, ਬਾਰਾਂ ਪੰਦਰਾਂ ਸੌ ਦਾ ਤੂੰ ਸੂਟ ਪਾਇਆ, ਪਰਸ ਤੇਰਾ ਮੈਂ ਕਿਹਾ ਦਸ ਰੁਪਏ ਨਹੀਂ ਇਹਦੇ ਚ ਹੋਣੇ ਤੇਰੇ ਪਰਸ ਵਿੱਚ, ਪੂਰਾ ਮੈਚ ਟੋਰ, ਹੱਥ 'ਚ ਤੇਰੇ ਮੋਬਾਈਲ ਹੈ, ਤੇ ਕੀ ਕਹਿੰਦੀ ਤੇਰੀ ਟੋਰ? ਪੈਸੇ ਹੀ ਮੰਗੀ ਜਾਨੀ ਹਾਰੀ ਕੋਲੋਂ, ਕਿੰਨੀ ਕੁ ਵਾਰੀ ਮੰਗੇਗੀ? ਮੈਂ ਤੇ ਤੇਰੀ ਭੈਣ ਆ, ਤੈਨੂੰ ਦੇ ਦਿਆਂਗੀ, ਪਰ ਦੂਸਰੇ ਕੋਈ ਦਿੰਦਾ ਹੀ ਬਾਰ-ਬਾਰ? ਮੈਂ ਵੀ ਤਾਂ ਕਿੰਨੀ ਵਾਰੀ ਦੇ ਚੁੱਕੀ ਤੈਨੂੰ, ਵਾਪਸ ਦੇਣ ਦਾ ਤੇਰੇ ਕੋਲ ਹਿਸਾਬ ਹੀ ਨਹੀਂ ਕੋਈ ਨਹੀਂ ਹੁੰਦਾ। ਮੈਂ ਵੀ ਤੇ ਬੱਚਿਆਂ ਕੋਲ ਲੈ ਕੇ ਹੀ ਦੇਣੇ ਹੁੰਦੇ ਆ। ਤੂੰ ਥੋੜਾ ਆਪਣਾ ਤੂੰ ਦੇਖ। ਜਸਵੀਰ, ਮੇਰੀ ਗੱਲ ਸੁਣ, ਹਿਸਾਬ ਨਾਲ ਖਰਚਾ ਕਰ। ਤੂੰ ਆਪਣੀ ਜੇਬ ਨਹੀਂ ਵੇਖਦੀ, ਬੱਚਿਆਂ ਦੇ ਜਨਮ ਦਿਨ ਹੁੰਦੇ ਆ ਤੇਰੇ ਬੱਚੇ ਸਾਰੇ, ਤੂੰ ਮਨਾਨੀ ਐਨਵਰਸਰੀਆਂ ਮਨਾਨੀ ਆ, ਕਾਹਦੇ ਲਈ?
ਬੱਚਿਆਂ ਨੂੰ ਚਾਅ ਹੁੰਦਾ ਹੈ, ਭੈਣ ਜੀ।
ਉਹ ਚਾਅ ਹੁੰਦਾ, ਘੱਟ ਤੋਂ ਘੱਟ ਤੂੰ ਖਰਚ ਲਾ ਲੈ ਇੱਕ ਹਜ਼ਾਰ ਰੁਪਈਆ ਲੱਗਦਾ। ਤੇ ਮੇਰੀ ਗੱਲ ਸੁਣ, ਜੇ ਤੂੰ ਸੌ ਰੁਪਏ ਚੋਂ ਕਰ ਲਵੇ, ਕੇਕ ਲਿਆ ਕੇ ਬੱਚੇ ਨੂੰ ਕੱਟ ਦੇਵੇ, ਇੱਕ ਗੱਲ ਹੈ, ਛੋਟਾ ਜਿਹਾ ਕੇਕ ਬਣਵਾ ਕੇ ਸਾਰਾ ਪਰਿਵਾਰ ਬਹਿ ਕੇ ਚਲੋ ਕੇਕ ਨਾਲ ਮੂੰਹ ਮਿੱਠਾ ਕਰ ਲਿਆ, ਨੌ ਸੌ ਰੁਪਇਆ ਤੇਰੇ ਕੋਲ ਬਚਦਾ ਨਹੀਂ ਮਗਰ? ਉਹੀ ਤੂੰ ਨੌ ਸੌ ਰੁਪਏ ਦਾ ਘਰ ਰਾਸ਼ਨ ਪਾ, ਐਨਵਰਸਰੀਆਂ ਕਰ, ਹੋਟਲਾਂ 'ਚ ਜਾ ਕੇ ਕਰ, ਕੀ ਲੋੜ ਹੈ? ਕਿਸੇ ਨੂੰ ਸੱਦਦੇ ਤੇ ਹੈ ਨਹੀਂ, ਆਪਣਾ ਪਰਿਵਾਰ ਹੀ ਤੇ ਖਰਚਾ ਕਿੰਨਾ, ਪੰਜ ਪੰਜ ਦਸ ਦਸ ਹਜ਼ਾਰ ਲਾਣੀ ਐਨਵਰਸਰੀ ਕੀਤੀ ਜੀ।
ਉਹ ਭੈਣ ਪਤਾ ਕੀ, ਮੇਰੀ ਨੂੰਹਾਂ ਨੂੰ ਚਾਅ ਹੈਗਾ ਕਿ ਸਾਡੀ ਐਨੀਵਰਸਰੀ ਆ ਤੇ ਆਪਾਂ ਹੋਟਲ 'ਚ ਕਰਨੀ ਆ। ਤੇ ਨਾਲੇ ਮੇਰੀ ਭੈਣ ਗੱਲ ਸੁਣ, ਨੂੰਹਾਂ ਦੀ ਕਰਨੀ ਆ, ਹੋਰ ਮੈਂ ਕਿਹਦੀ ਕਰਨੀ, ਫਿਰ ਕੀ ਹੋ ਗਿਆ?
ਉਹ ਪੁੱਤਰ, ਤੂੰ ਗੱਲ ਤੇ ਸਮਝ, ਤੇਰੇ ਕੋਲ ਪੈਸੇ ਤੇ ਹੁੰਦੇ ਨਹੀਂ, ਤੂੰ ਕਰਜ਼ੇ ਚੁੱਕ ਕੇ ਕਰਨੀ ਹੈ। ਗੱਲ ਤੇ ਸੁਣ, ਆਪਣੇ ਘਰ 'ਚ ਬਹਿ ਕੇ ਰੋਟੀ ਪਾਣੀ ਬਣਾ ਲਓ ਤੇ ਉਹ ਖਾ ਲਓ ਰਲ ਕੇ ਪਰਿਵਾਰ, ਉਹ ਵੀ ਤੇ ਖਰਚ ਬਚਦਾ ਹੈ ਨਾ। ਦੋ ਚਾਰ ਦੋ ਹਜ਼ਾਰ ਨਹੀਂ ਲੱਗਣਾ ਘਰ ਬਹਿ ਕੇ, ਤੇ ਉਹ ਵੀ ਤੇ ਬਚਦੇ ਆ ਤੇਰੇ ਕੋਲ ਪੈਸੇ।
ਆਪਣੀ ਜੇਬ ਵੇਖ ਕੇ ਕਰਿਆ ਕਰ ਕੰਮ। ਅਸੀਂ ਕੋਈ ਕਰਨੇ ਆ? ਦੇ ਮੇਰੀ ਮੇਰੀ ਨੂੰਹ ਨਹੀਂ, ਉਹ ਵੀ ਵੇਖਦੀ ਹੈ ਕਿ ਮਾਸੀ ਦੇ ਪੱਲੇ ਪੈਸੇ ਨਹੀਂ ਹੁੰਦੇ, ਟੌਰ ਮਾਸੀ ਦਾ ਪੂਰਾ ਵਾ, ਹਰ ਵੇਲੇ ਨਿੱਤ ਨਵੇਂ ਕੱਪੜੇ। ਗਲੀ ਮੁਹੱਲੇ ਵਿਆਹ ਹੁੰਦਾ, ਤੁਸੀਂ ਸਾਰਾ ਟੱਬਰ ਤੁਰ ਪੈਂਦੇ ਨਵਾਂ ਕੱਪੜਾ ਸਵਾਉਣ ਲਈ। ਕੀ ਲੋੜ ਕੀ ਹੈ? ਜੇ ਨਹੀਂ ਬੱਚਿਆਂ ਕੋਲ ਚੰਗੇ ਕੱਪੜੇ, ਨਾ ਲਿਜਾਓ, ਆਪ ਹੋ ਸ਼ਗਨ ਦਿਓ ਜੋ ਦੇਣਾ।
ਤੇ ਮੈਂ ਚੰਗੀ ਲੱਗਦੀ ਕੱਲੀ ਵਿਆਹ ਜਾਂਦੀ? ਤੇ ਫਿਰ ਕੀ ਹੋਇਆ ਜੇ ਨੂੰਹਾਂ ਚੱਲ ਜਾਂਦੀਆਂ ਤਾਂ?
ਉਹ ਪੁੱਤਰ, ਮੇਰੀ ਗੱਲ ਸੁਣ, ਮੈਂ ਕੱਪੜੇ ਲੈਣਾ ਸੋ ਆਪ ਪੁਰਾਣੇ ਕੱਪੜੇ ਕਿੱਥੇ ਚਲ ਜਾਂਦੇ ਤੁਹਾਡੇ? ਅਸੀਂ ਪਾਉਂਦੇ ਨਹੀਂ ਉਹੀ ਕੱਪੜੇ, ਉਹ ਕਿੱਥੇ ਚਲ ਜਾਂਦੇ ਆ? ਬੰਦਾ ਉਹ ਪਾ ਲੈਂਦਾ, ਪ੍ਰੈਸ ਪ੍ਰੂਸ ਮਾਰ ਕੇ ਉਹ ਪਾ ਕੇ ਚੱਲ ਜਾਂਦਾ। ਕੋਈ ਕੱਢ ਥੋੜੀ ਦਿੰਦਾ ਉੱਥੋਂ ਬਾਹਰੋਂ ਫੜ ਕੇ ਬਾਹਰ ਜੀ, ਤੂੰ ਪੁਰਾਣੇ ਕੱਪੜੇ ਪਾਏ ਤੇ ਚਲੋ ਬਾਹਰ। ਇਸ ਤਰ੍ਹਾਂ ਥੋੜੀ ਹੁੰਦਾ ਵਾ। ਤੇ ਨਾ ਹਰ ਵਾਰੀ ਖਰਚਾ ਕੀਤਾ, ਭਾਵੇਂ ਤੂੰ ਕਿਰਾਏ ਤੇ ਲਵੋ ਤੇ ਭਾਵੇਂ ਆਪਣੇ ਦਾ, ਕਿੰਨਾ ਖਰਚਾ ਹੋ ਜਾਂਦਾ, ਫਿਰ ਸ਼ਗਨ ਵੀ ਦੇਣਾ ਉੱਥੇ ਜਾ ਕੇ। ਕੋਈ ਹਿਸਾਬ ਨਾਲ ਕਰ, ਹਿਸਾਬ ਨਾਲ। ਕਿਸ ਤਰ੍ਹਾਂ ਹੋਏਗਾ ਇਸ ਤਰ੍ਹਾਂ? ਜਸਵੀਰ, ਇੱਕ ਗੱਲ ਮੈਨੂੰ ਹੋਰ ਦੱਸ, ਕੋਈ ਵਿਆਹ ਆਉਂਦਾ, ਕੋਈ ਮੁਹੱਲੇ ਚ ਆਏ, ਕੋਈ ਰਿਸ਼ਤੇਦਾਰੀ ਚ ਆਏ, ਤੁਸੀਂ ਉੱਥੇ ਟੈਕਸੀਆਂ ਉਚੇਚਾ ਬੁੱਕ ਕਰਾਉਂਦੇ ਹੋ। ਟੈਕਸੀਆਂ ਦਾ ਕਿੰਨਾ ਖਰਚਾ, ਤੇ ਆਟੋ 'ਚ ਨਹੀਂ ਜਾਇਆ ਜਾਂਦਾ ਤੁਹਾਡੇ ਕੋਲ? ਆਟੋ ਦਾ ਕਿਰਾਇਆ ਘੱਟ ਹੁੰਦਾ।
ਮੇਰੀ ਗੱਲ ਸੁਣੋ, ਨੂੰਹਾਂ ਕਹਿੰਦੀਆਂ ਕਿ ਮੰਮੀ ਜੀ ਟੈਕਸੀ ਤੇ ਜਾਣਾ।
ਉਹ ਪੁੱਤਰ, ਤੂੰ ਵੱਡੀ ਐ, ਤੂੰ ਆਪਣਾ ਦਿਮਾਗ ਵਰਤੇਗਾ, ਬੱਚਿਆਂ ਦੇ ਮਗਰ ਨਹੀਂ ਲੱਗੀਦਾ। ਨੂੰਹਾਂ ਤੇ ਕਹਿਣਾ ਹੀ ਕਹਿਣਾ, ਉਹਨਾਂ ਨੇ ਪਤਾ ਸਾਡੇ ਖਸਮਾਂ ਦੀ ਕਮਾਈ ਕੀ ਹੈ। ਉਹਨਾਂ ਨੂੰ ਤਾਂ ਸੋਚਣਾ ਚਾਹੀਦਾ। ਨਹੀਂ ਉਹ ਸੋਚਦੇ, ਤੂੰ ਤਾਂ ਸੋਚ ਸਕਦੀ ਆ ਨਾ, ਮੈਂ ਆਪਣੇ ਘਰ ਦਾ ਖਰਚਾ ਕਿਸ ਤਰ੍ਹਾਂ ਬਚਾਉਣਾ, ਮੇਰੇ ਸਿਰ ਤੇ ਕਰਜ਼ੇ ਨਾ ਹਰ ਵੇਲੇ ਚੜ੍ਹ ਜਾਣ। ਟੈਨਸ਼ਨ 'ਚ ਤੂੰ ਰਹਿੰਦੀ ਹਰ ਵੇਲੇ, ਇਹ ਕੰਮ ਆਇਆ ਤੇ ਮੈਂ ਕਰਨਾ, ਇਹ ਕੰਮ ਆਇਆ ਤੇ ਇਹ ਕਰਨਾ ਵਾ। ਤੂੰ ਆਪ ਸੋਚਿਆ ਕਰ ਮੈਂ ਖਰਚਾ ਕਿਸ ਤਰ੍ਹਾਂ ਘਟਾਉਣਾ ਵਾ। ਆਟੋਆਂ 'ਚ ਜਾਓ, ਉਹ 'ਚ ਕਿਰਾਇਆ ਘੱਟ ਲੱਗਦਾ ਵਾ। ਤੂੰ ਸੋਚਦੀ ਨਹੀਂ, ਉਹਨਾਂ ਨੇ ਕੀ ਸੋਚਣਾ? ਉਹਨਾਂ ਨੂੰ ਆਪ ਸਮਝਾਈਦਾ ਬੱਚਿਆਂ ਨੂੰ। ਹੁਣ ਸਿਰ ਸੁੱਟ ਕੇ ਕਿਉਂ ਬੈਠੀ ਆ? ਮੈਨੂੰ ਦੱਸ, ਕੀ ਕਰਨੇ ਪੈਸੇ ਇਹਨੇ? ਕਿ ਫੀਸਾਂ ਦੇਣੀਆਂ ਬੱਚਿਆਂ ਦੀਆਂ, ਕਿ ਕਿਸੇ ਦਾ ਕਰਜ਼ਾ ਦੇਣਾ ਈ, ਕਿ ਜਿਹੜੇ ਅ, ਟੋਰਾਂ 'ਚ ਬਣਾਨੀ ਫਿਰਨੀ ਕਿਸ਼ਤਾਂ ਤੇ ਸੂਟ ਲੈ ਲੈ ਕੇ, ਕਿ ਉਹਨਾਂ ਦੇ ਦੇਣੇ ਪੈਸੇ? ਕੀ ਕਰਨੇ ਇੰਨੇ ਪੈਸੇ?
ਭੈਣ, ਤੂੰ ਇੰਨੀਆਂ ਗੱਲਾਂ ਸੁਣਾਤੀਆਂ, ਹੁਣ ਮੈਂ ਮੰਗਾ ਕਿ ਨਾ ਮੰਗਾ?
ਦੱਸ ਤੇ ਸਹੀ, ਕਰਨੇ ਕੀ ਹੈ?
ਉਹ ਨਾ ਮੇਰੀ ਦੋਹਤੀ ਦਾ ਜਨਮ ਦਿਨ ਆ।
ਅੱਛਾ, ਤੇ ਉਹਨੇ ਕਿਸੇ ਹੋਟਲ 'ਚ ਕਰਨਾ ਵਾ?
ਨਹੀਂ ਨਹੀਂ, ਹੋਟਲ 'ਚ ਨਹੀਂ ਕਰਨਾ। ਦੱਸ ਭੈਣ, ਕਿਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ?
ਹਾਂ।
ਹੋਟਲ 'ਚ ਕਰਨਾ ਤੇ ਫੇਰ ਹੀ ਆਪਾਂ ਨੂੰ ਦੇਣਾ ਲੈਣਾ।
ਨਹੀਂ ਨਹੀਂ, ਫੇਰ ਵੀ ਮੈਂ ਕਿਹਾ ਭੈਣ ਦਾ ਟੈਲੀਫੋਨ ਕੋਈ ਨਹੀਂ ਆਇਆ ਉਹਦਾ।
ਨਹੀਂ ਨਹੀਂ, ਉਹ ਆਪਾਂ ਹੀ ਜਾਣਾ ਹੈਗਾ। ਹੁਣ ਮੇਰੀ ਗੱਲ ਸੁਣ ਭੈਣ, ਮੇਰੀ ਦੋਹਤੀ ਦਾ ਜਨਮ ਦਿਨ ਆ, ਕੱਲੀ ਕੱਲੀ ਮੇਰੀ ਦੋਹਤੀ ਆ।
ਅੱਛਾ। ਹਾਂ।
ਚਾਰ ਉਹਦੇ ਭੈਣ ਭਰਾ ਆ, ਰਿਸ਼ਤੇਦਾਰ ਆ ਸਾਰੇ, ਤੈਨੂੰ ਪਤਾ ਇਕੱਠੇ ਤੇ ਰਹਿੰਦੇ ਆ।
ਹਾਂ।
ਆ ਤਿੰਨੇ ਚਾਚੇ ਤਾਏ ਸਾਰੇ ਇਕੱਠੇ ਆ। ਫਿਰ ਦੇਣ ਲੈਣ ਤੇ ਕਰਨਾ, ਦੋਹਤੀ ਦੇ ਕੱਪੜੇ ਲੈ ਜਾਊਂਗੀ ਹੈ, ਨਾਲ ਜਵਾਈ ਦੇ ਲੈ ਜਾਊਂਗੀ, ਨਾਲ ਧੀ ਦੇ ਲੈ ਜਾਊਂਗੀ, ਤੇ ਸੱਸ ਨੂੰ ਰੁਪਈਆ ਗਿਆਰਾਂ ਸੌ ਦੇ ਦਾਂਗੀ।
ਠੀਕ ਹੈ। ਹੂੰ।
ਦੋ ਡੱਬੇ ਤੇ ਘੱਟੋ ਘੱਟ ਖੜਨੇ ਨਾ, ਖਿਡੌਣਾ ਵੀ ਕੋਈ ਹਜ਼ਾਰ ਪੰਦਰਾਂ ਸੌ ਤੋਂ ਘੱਟ ਤੱਕ ਖਿਡੌਣਾ ਨਹੀਂ ਆਉਂਦਾ ਹੈਗਾ, ਤੇ ਤਿੰਨ ਚਾਰ ਹਜ਼ਾਰ ਦੀ ਡਰੈਸ ਆ ਜਾਣੀ ਉਹਦੀ।
ਨਹੀਂ, ਫਿੱਟੇ ਮੂੰਹ ਤੇਰਾ। ਨਹੀਂ, ਦੋਹਤੀ ਦਾ ਜਨਮ ਨਾ ਕਿ ਸਾਰੇ ਟੱਬਰ ਦਾ ਜਨਮ ਦਿਨ ਆ?
ਕੀ ਹੋਇਆ ਭੈਣ?
ਨਹੀਂ, ਤੇਰੀ ਧੀ ਨੂੰ ਨਹੀਂ ਪਤਾ ਤੇਰੇ ਹਾਲਾਤ ਕੀ ਹੈ? ਤੇਰੇ ਜਵਾਈ ਨੂੰ ਵੀ ਪਤਾ ਹੋਵੇ ਤੇਰੇ ਹਾਲਾਤ ਜੋ ਹੋ ਗਏ, ਤੇ ਤੂੰ ਕੱਲਾ ਉੱਥੇ ਧੀ ਨੂੰ ਦੇ ਔਰ ਦੋਹਤੀ ਨੂੰ ਦੇ, ਮ- ਧੀ ਜਵਾਈ ਦੇ ਕੱਪੜੇ ਕੀ ਕਰਨੇ ਦੇ ਕੇ?
ਤੇ ਚੰਗਾ ਥੋੜਾ ਲੱਗਦਾ ਹੈਗਾ।
ਲੈ, ਤੇ ਉਹ ਜਨਮ ਦਿਨ ਬੱਚੇ ਦਾ ਕਿ ਉਹਨਾਂ ਦਾ?
ਇੱਥੇ ਤੂੰ ਗਿਆਰਾਂ ਸੌ ਰੁਪਈਆ ਦੇ ਤੇ ਇੱਕ ਡੱਬਾ ਲੈ ਜਾ ਬਸ, ਇੰਨਾ ਹੀ ਸਰਦਾ ਤੇਰਾ। ਤੂੰ ਐਵੇਂ ਲੱਗੀ ਮੇਰੀ ਮੇਰੀ ਟੌਰ ਬਣ ਜਾ, ਗੱਲ ਤੇ ਵਿੱਚੋਂ ਆਵੇ, ਮੈਂ ਆਪਣੀ ਟੌਰ ਬਣਾਣੀ ਉੱਥੇ ਜਾ ਕੇ ਵੀ ਇੰਨਾ ਕੁਛ ਨਾਨੀ ਲਿਆਈ। ਉਹ ਹਿਸਾਬ ਨਾਲ ਚੱਲ, ਹਿਸਾਬ ਨਾਲ। ਉਹਨਾਂ ਨੂੰ ਸਭ ਤੇਰੇ ਹਾਲਾਤ ਪਤਾ ਹੈਗਾ। ਤੂੰ ਕਰਜ਼ੇ ਚੁੱਕ ਕੇ ਤੇ ਇੰਨਾ ਕੁਝ ਦੇ ਕੀ ਫਾਇਦਾ? ਉਹ ਬੱਚੇ ਉਹ ਜਾਣਦੇ ਨਹੀਂ ਹੈ ਕਿ ਕਿਸ ਤਰ੍ਹਾਂ ਮੇਰੀ ਮਾਂ ਕਰਦੀ ਪਈ ਹੈ। ਥੋੜੀ ਨਾ ਸਮਝਦਾਰੀ ਤੋਂ ਕੰਮ ਲੈ। ਨਾ ਵੀ ਕੋਈ ਦੇਈਏ ਤਾਂ ਵੀ ਤੇਰਾ ਚੱਲ ਜਾਣਾ, ਇੱਕ ਡੱਬਾ ਹੀ ਲੈ ਜਾ ਤਾਂ ਵੀ ਚੱਲ ਜਾਣਾ। ਉਹਨਾਂ ਨੂੰ ਪਤਾ ਹੈਗਾ ਤੇਰੇ ਹਾਲਾਤ ਦਾ, ਕੋਈ ਤੈਨੂੰ ਤੰਗ ਨਹੀਂ ਕਰਦਾ ਕਿ ਸਾਨੂੰ ਇਹ ਦੇ। ਤੂੰ ਆਪਣੀ ਉਹ ਕੀ ਗੱਲਾਂ ਕਰਨੀ, ਉਹਦੇ ਘਰ ਵਾਲੇ ਨੂੰ ਪਤਾ ਨਹੀਂ ਤੇਰੇ ਹਾਲਾਤ ਦਾ।
ਪਰ ਮੇਰੀ ਕੁੜੀ ਨੂੰ ਤੇ ਗੱਲਾਂ ਹੋਣਗੀਆਂ ਨਾ।
ਬਹੁਤੀ ਗੱਲ, ਤੂੰ ਗਿਆਰਾਂ ਸੌ ਰੁਪਈਆ ਤੇ ਇੱਕ ਡੱਬਾ ਦੇ ਦੇ, ਗੱਲ ਖਤਮ। ਡਰੈਸ ਡਰੂਸ ਲਿਆਉਣ ਦੀ ਲੋੜ ਹੀ ਕੋਈ ਨਹੀਂ। ਥੋੜੇ ਸਮਝ ਕਰਦਿਆ ਕਰ, ਮੈਂ ਬਚਾ ਕਿਸ ਤਰ੍ਹਾਂ ਕਰ ਸਕਦੀ ਹਾਂ ਆਪਣਾ। ਜੇ ਤੂੰ ਇੰਨਾ ਕੀ ਦੇਵੇ ਤਾਂ ਤੈਨੂੰ ਕਰਜ਼ਾ ਚੁੱਕਣ ਦੀ ਲੋੜ ਹੀ ਕੋਈ ਨਹੀਂ। ਮੇਰੀ ਗੱਲ ਸੁਣ, ਜਿਹੜਾ ਮੇਰੇ ਕੋਲ ਪੰਦਰਾਂ ਹਜ਼ਾਰ ਮੰਗਦੀ ਵੀ, ਇਹੀ ਤੂੰ ਜਿਨ੍ਹਾਂ ਦੇ ਕਰਜ਼ੇ ਲਾਣੇ, ਪੰਜ ਪੰਜ ਹਜ਼ਾਰ ਰੁਪਇਆ ਦੇਣਾ, ਕੋਈ ਕਿਸ਼ਤਾਂ ਦਾ, ਕੋਈ ਕਿਸੇ ਦੇ ਦੇਣੇ, ਕਿਸੇ ਦੇਣੇ, ਤੂੰ ਉਹ ਕਰਜ਼ਾ ਲਾ। ਪਰ ਕਰਜ਼ਾ ਲਾਉਣ ਦਾ ਤੂੰ ਸੋਚਣਾ ਹੀ, ਹੋਰ ਚੜਾਉਣ ਦਾ ਸੋਚਣ ਲੱਗ ਪੈਣੀ। ਥੋੜੀ ਸਮਝ ਤੋਂ ਕੰਮ ਲੈ। ਤੂੰ ਕੀ ਸਮਝਣੀ ਹੈ? ਨੂੰਹ ਮੇਰੀ ਹੱਸ ਕੇ ਤੇਰੇ ਨਾਲ ਮੱਥੇ ਲੱਗ ਜਾਂਦੀ ਹੈ, ਇਹਦਾ ਮਤਲਬ ਇਹ ਥੋੜੀ ਹੈ ਮਗਰੋਂ ਪਿੱਠ ਪਿੱਛੇ ਗੱਲਾਂ ਕਰਦੀ
ਨਹੀਂ ਨਹੀਂ, ਤੇਰੀ ਨੂੰਹ ਤਾਂ ਬਹੁਤ ਚੰਗੀ ਹੈਗੀ ਆ।
ਮਾਸੀ। ਗੱਲਾਂ ਕਰਦੀ ਹੈ, ਸਭ ਗੱਲਾਂ ਕਰਦੇ ਆ ਕਿ ਮਾਸੀ ਦੇ ਘਰ ਜਾ ਤੇ ਹਰ ਵੇਲੇ ਰੋਣੇ ਪਾ ਪਾ ਦਿੰਦੀ ਹੈ, ਮੇਰੇ ਮੁੰਡਿਆਂ ਦਾ ਕੰਮ ਨਹੀਂ ਹੈ, ਕੰਮ ਨਹੀਂ। ਇੱਥੇ ਆਂਦੀ ਤੇ ਪੂਰੀ ਟੌਰ ਉਹਦੀ ਹੁੰਦੀ ਹੈ, ਕੱਪੜੇ ਵੰਨ ਸੋਨੇ ਮਾਸੀ ਨੇ ਪਾਏ ਹੁੰਦੇ, ਉਹਦੇ ਟੱਬਰ ਨੇ ਵੰਨ ਸੋਨੇ ਪਾਏ ਹੁੰਦੇ, ਤੇ ਇੱਥੇ ਪੈਸੇ ਮੰਗਣ ਆ ਜਾਂਦੀ ਹੈ। ਉਹ ਚੰਗਾ ਥੋੜੀ ਲੱਗਦਾ ਤੂੰ ਹਰ ਵਾਰੀ ਪੈਸੇ ਮੰਗਣ ਆਵੇ। ਸੁੱਖ ਸਾਂਦ ਨਾਲ ਉਸ ਤਰ੍ਹਾਂ ਆਇਆ ਕਰ, ਜਦੋਂ ਆਓ ਪੈਸੇ ਮੈਂ ਤੇ ਫਿਰ ਦੇ ਹੀ ਦੇਣੇ, ਮੈਂ ਮੇਰੀ ਭੈਣ ਆ, ਮੈਂ ਤੇ ਦੇਣੇ ਹੀ ਦੇਣੇ ਆ। ਮੈਨੂੰ ਦੁੱਖ ਆਂਦਾ ਵਾ ਵੀ ਇਹ ਕਿਸੇ ਕਸ਼ਟ ਵਿੱਚ ਨਾ ਰਵੇ, ਪਰ ਥੋੜਾ ਸਮਝ ਕਰ। ਬੱਚੇ ਸਾਰੇ ਗੱਲਾਂ ਕਰਦੇ ਆ ਮਗਰੋਂ ਕਿ ਮਾਸੀ ਆਪਣਾ ਵੇਖਦੀ ਨਹੀਂ ਤੇ ਖਰਚੇ ਹੀ ਕਰੀ ਜਾਂਦੀ, ਖਰਚੇ ਹੀ ਕਰੀ ਜਾਂਦੀ ਇਹਨੇ। ਜਦੋਂ ਕੋਈ ਵਿਆਹ ਸ਼ਾਦੀ ਆਂਦਾ, ਸਭ ਤੋਂ ਪਹਿਲਾਂ ਤੂੰ ਆਪਣਾ ਪਰਿਵਾਰ ਲੈ ਕੇ ਪਹੁੰਚੀ ਹੁੰਦੀ ਤੇ ਦੂਰੋਂ ਹੀ ਚਮ ਚਮ ਕਰਦੇ ਆ, ਜਿਵੇਂ ਅੰਬਾਨੀਆਂ ਦੇ ਖਾਨਦਾਨ ਦੇ ਵਿੱਚੋਂ ਹੁੰਦੀ ਹੈ। ਇੰਨੀ ਟੌਰ ਤੁਸੀਂ ਕੱਢੀ ਹੁੰਦੀ ਤੇ ਅਗਲੇ ਨਹੀਂ ਕਹਿੰਦੇ ਘਰ ਖਾਣ ਨੂੰ ਆਟਾ ਨਹੀਂ ਤੇ ਟੌਰ ਇਹਨਾਂ ਦੀ ਦੇਖੋ, ਜੇਬਾਂ ਜਾਣੇ ਤੇ ਦਸ ਰੁਪਈਏ ਨਹੀਂ ਹੁੰਦੇ ਤੇ ਟੌਰ ਵੇਖੋ। ਇਸ ਤਰ੍ਹਾਂ ਨਹੀਂ ਚੰਗਾ ਲੱਗਦਾ, ਸਮਾਜ 'ਚ ਰਹਿਣਾ ਨਾ ਥੋੜਾ ਆਪਣੀ ਇੱਜ਼ਤ ਨਾਲ ਰਹੀਦਾ।
ਹੁਣ ਆਪਾਂ ਸਾਰਿਆਂ ਨੂੰ ਪੁੱਛੀਏ ਜਿਹੜੀ ਅੱਜ ਦੀ ਸਟੋਰੀ ਬੜੀ ਵਧੀਆ ਬਣੀ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਕੀ ਹਾਲ ਚਾਲ ਆ? ਇਹ ਸਾਰਿਆਂ ਦੇ ਨਹੀਂ, ਲੇਕਿਨ ਕੁਝ ਲੋਕਾਂ ਦੀ ਇਹ ਸਟੋਰੀ ਹੈਗੀ, ਕੁਝ ਲੋਕਾਂ ਦੀ ਹੈਗੀ ਆ ਕਿ ਕੰਮ ਕਾਰ ਇੰਨੇ ਹੁੰਦੇ ਨਹੀਂ ਹੈਗੇ ਆ, ਜਾਂ ਲਾ ਲਓ ਕਿ ਇੰਨੀ ਵਧੀਆ ਫੈਮਿਲੀ ਨੂੰ ਬਿਲੋਂਗ ਨਹੀਂ ਕਰਦੇ ਹੁੰਦੇ, ਲੇਕਿਨ ਉਹਨਾਂ ਦਾ ਅਪ ਟੂ ਡੇਟ ਉਹਨਾਂ ਨੇ ਇਸ ਤਰ੍ਹਾਂ ਹੋਣਾ, ਭਾਵੇਂ ਕਰਜ਼ਾ ਚੁੱਕ ਕੇ ਜਾਣਾ।
ਇਹ ਸੋ ਹੈ ਹੀ ਵੀ ਕਰਦੇ ਆ।
ਮੰਨ ਲਓ ਕਿ ਪਹਿਲੇ ਲੋਕਾਂ ਦੇ ਨਾ ਕਈਆਂ ਦੇ ਬਿਜ਼ਨਸ ਪਹਿਲਾਂ ਬਹੁਤ ਵਧੀਆ ਹੁੰਦੇ, ਕਿਸੇ ਵਜ੍ਹਾ ਕਰਕੇ ਬਿਜ਼ਨਸ ਡਾਊਨ ਹੋ ਜਾਂਦੇ ਭੈਣ ਜੀ, ਪਰ ਉਹ ਲੋਕ ਉਹ ਚੀਜ਼ਾਂ ਨੂੰ ਨਹੀਂ ਵੇਖਦੇ, ਉਹ ਆਪਣੇ ਆਪ ਨੂੰ ਉੱਥੇ ਸਟੈਂਡ ਰੱਖਦੇ, ਭਾਵੇਂ ਕਰਜ਼ਾ ਚੁੱਕ ਕੇ ਕਰਨ, ਕਰਜ਼ਾ ਚੁੱਕੀ ਜਾਣਾ ਤੇ ਖਰਚ ਕਰੀ ਜਾਣੇ ਆ।
ਬਿਲਕੁਲ ਡਾਊਨ ਹੋ ਜਾਂਦਾ। ਹੂੰ।
ਜਿਸ ਤਰ੍ਹਾਂ ਪੁਸ਼ਪਿੰਦਰ ਭੈਣ ਜੀ ਨੇ ਇਹ ਗੱਲ ਕਹੀ ਕਿ ਜਦੋਂ ਵਿਆਹ ਜਾਣਾ ਸਾਰਿਆਂ ਦਾ ਜ਼ਰੂਰੀ ਆ, ਘਰ ਚੋਂ ਇੱਕ ਮੈਂਬਰ ਵੀ ਸ਼ਗਨ ਦੇ ਕੇ ਆ ਸਕਦਾ, ਕਿਉਂਕਿ ਜਦੋਂ ਦਸ ਜੀਆਂ ਨੇ ਜਾਣਾ ਹੈਗਾ, ਪੰਦਰਾਂ ਜੀਆਂ ਨੇ ਜਾਣਾ ਜਾਂ ਦੋ ਜੀ ਹੋਣਗੇ, ਉਹਨਾਂ ਨੇ ਜਾਣਾ, ਉਹ ਖਰਚਾ ਤੇ ਕਰਨਾ ਪੈਣਾ।
ਹਾਂ। ਹੋਰ
ਫਿਰ ਹਰ ਵਾਰੀ ਕਿਤੇ ਜਾਣਾ ਨਵੇਂ ਕੱਪੜੇ ਸਵਾ
ਨਵੇਂ ਕੱਪੜੇ ਸਵਾਓ, ਹਰ ਵਾਰੀ ਨਵੇਂ ਕੱਪੜੇ, ਪੁਰਾਣੇ ਕਿੱਥੇ ਚਲ ਜਾਂਦੇ ਆ?
ਭੈਣ ਜੀ ਪੁਰਾਣੇ ਚਲੋ ਜਾਣ ਭਾਵੇਂ ਨਾ ਕਿਤੇ ਜਾਣ, ਪਰ ਜੇ ਆਪਾਂ ਘਰ ਵੱਡਿਆਂ ਨੇ ਘਰ ਦੇ ਨਾਲ ਹਾਲਾਤਾਂ ਨਾਲ ਚਲਾਉਣਾ ਨਾ ਉਹਨਾਂ ਨੇ ਜਾਂ ਸਮਝੌਤਾ ਕਰਨਾ, ਤੇ ਬਾਕੀ ਫੈਮਿਲੀ ਨੂੰ ਵੀ ਕਰਨਾ ਪੈਣਾ।
ਹਾਂ। ਤੇ ਕਰਨਾ ਹੀ ਪੈਣਾ ਤੇ ਕਰਨਾ ਚਾਹੀਦਾ ਵੀ ਹੈ।
ਤੇ ਹੁਣ ਵੇਖੋ ਜਿਤਨਾ ਵੀਡੀਓ 'ਚ ਵਿਖਾਇਆ ਕਿ ਮੇਰੇ ਵਾਕਈ ਪਰਸ ਵਿੱਚ, ਮਤਲਬ ਅਸਲੀ ਵਿੱਚ ਕਈ ਲੋਕਾਂ ਦੇ ਵੇਖੋ ਸੌ ਪੰਜਾਹ ਰੁਪਏ ਹੁੰਦੇ ਨੇ, ਪਰ ਉਹਨਾਂ ਨੇ ਇਹ ਮੋਬਾਈਲ ਫੜ ਕੇ ਪੂਰਾ ਇਸ ਤਰ੍ਹਾਂ ਕਰ ਲੈਣਾ ਕਿ ਜਿਸ ਤਰ੍ਹਾਂ ਪਤਾ ਨਹੀਂ ਮਤਲਬ ਕੀ ਗੱਲ ਹੁੰਦੀ ਆ।
ਪੂਰਾ ਟੋ ਹਾਂ। ਹਾਂ।
ਮਤਲਬ ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਲੋਕਾਂ ਨੂੰ ਨਾ ਵੇਖੋ ਕਿ ਲੋਕੀ ਤੁਹਾਨੂੰ ਕੀ ਕਹਿਣਗੇ, ਤੁਸੀਂ ਆਪਣੇ ਜਿਹੜੇ ਘਰ ਦੇ ਜੀ ਆ ਨਾ, ਤੁਸੀਂ ਉਹਨਾਂ ਵਿੱਚ ਚੱਲੋ ਕਿ ਘਰ ਦੇ ਬੰਦੇ ਪਰੇਸ਼ਾਨ ਆ, ਉਹਨਾਂ ਨੂੰ ਇਹ ਚੀਜ਼ ਦਾ ਹੈਗਾ ਕਿ ਸਾਡਾ ਕੰਮਕਾਰ ਨਹੀਂ ਕੋਈ ਹੈਗਾ, ਪਰ ਤੁਸੀਂ ਉਹ ਬੱਚਿਆਂ ਨੂੰ ਵੇਖ ਕੇ ਟੈਨਸ਼ਨ 'ਚ ਚਲੋ ਜੀ ਆਪਾਂ ਕਿਸ਼ਤਾਂ ਤੇ ਸਮਾਨ ਲੈ ਲੈਂਦੇ ਆ, ਥੋੜਾ ਘੱਟ, ਕਿਹੜਾ ਆਪਾਂ ਰੋਜ਼ ਰੋਜ਼ ਲੈਣਾ।
ਹੂੰ। ਸੋ ਲੈ ਲੈ।
ਮੰਨ ਲਓ ਆਪਾਂ ਘੱਟੋ ਘੱਟ ਜਿੰਨਾ ਦੇ ਵਿਚਾਰਿਆਂ ਦੇ ਹਾਲਾਤ ਇਸ ਤਰ੍ਹਾਂ ਸੌ ਰੁਪਈਆ ਤੁਸੀਂ ਕਿਸੇ ਨੂੰ ਦੇਣਾ ਹੋਊਗਾ, ਪਰ ਜੇ ਸੌ ਰੁਪਈਆ ਆਪਾਂ ਭੈਣ ਜੀ ਸੌ ਰੁਪਈਆ ਲਾ ਕੇ ਚੱਲਦੇ ਹਾਂ ਕਿ ਜੇ ਸੌ ਰੁਪਈਆ ਤੁਸੀਂ ਕਿਸੇ ਨੂੰ ਦੇਣਾ, ਮੰਨ ਲਓ ਕਿਸੇ ਦੀ ਕਿਸ਼ਤ ਸੂਟ ਦੀ ਲਾ ਲਓ ਗੱਲ, ਹਜ਼ਾਰ ਦਾ ਸੂਟ ਲਿਆ, ਅਗਲੇ ਕਹਿੰਦੇ ਹੋਣਗੇ ਦਸ ਸੂਟ ਦੇ ਤੁਸੀਂ ਮਤਲਬ ਦਸ ਕਿਸ਼ਤਾਂ ਕਰ ਲਓ, ਸੌ ਸੌ ਰੁਪਈਆ ਦੇਈ ਜਾਓ ਸਾਨੂੰ ਹਫ਼ਤੇ ਬਾਅਦ।
ਹਾਂ। ਹੂੰ ਹੂੰ, ਹਾਂ। ਸੌ ਸੌ ਰੁਪਏ ਦੇ। ਹਾਂ।
ਜਿਹੜਾ ਤੁਸੀਂ ਸੌ ਰੁਪਈਆ ਉਹਨੂੰ ਜੇ ਦੇਣਾ ਤੇ ਸੌ ਰੁਪਏ ਦੇ ਤੁਹਾਡੇ ਘਰ 'ਚ ਸਬਜ਼ੀ ਨਹੀਂ ਆਉਂਦੀ। ਖੰਡ ਦੀ ਲਾ ਲਈਏ, ਚਾਲੀ ਰੁਪਈਏ ਕਿਲੋ ਖੰਡ ਆ, ਦੋ ਕਿਲੋ ਖੰਡ ਲਈਏ।
ਹਾਂ ਹਾਂ ਚਾਲੀ ਰੁਪਏ ਕਿਲੋ। ਅੱਸੀ ਰੁਪਏ ਦੀ ਆਏ।
ਜੇ ਆਪਾਂ ਇਹ ਚੀਜ਼ਾਂ ਛੋਟੀਆਂ ਛੋਟੀਆਂ ਨੂੰ ਲੈ ਕੇ ਚੱਲੀਏ ਨਾ ਤੇ ਬਹੁਤ ਕੁਝ ਸੇਵਿੰਗ ਹੋ ਸਕਦੀ ਆ, ਸੇਵਿੰਗ ਹੋ ਸਕਦੀ, ਪਰ ਆਪਾਂ ਕਰਦੇ ਨਹੀਂ, ਆਪਣਾ ਆਪਣਾ ਸਟੇਟਸ ਸਿੰਬਲ ਉਹੋ ਹੀ ਰੱਖਦੇ ਆ।
ਫਿਰ ਸੇਵਿੰਗ ਹੋ ਸਕਦੀ, ਸੇਵਿੰਗ ਹੋ ਸਕਦੀ। ਹਾਂ।
ਲੋਕਾਂ ਨੇ ਕਿਸੇ ਨੇ ਨਹੀਂ ਦੇਣਾ, ਲੋਕਾਂ ਨੇ ਮਜ਼ਾਕ ਹੀ ਕਰਨਾ। ਜੇ ਤੁਸੀਂ ਚੰਗੇ ਪਾਓਗੇ ਤਦ ਵੀ ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਮਾੜੇ ਪਾਓਗੇ ਤਦ ਵੀ ਨਹੀਂ ਉਹਨਾਂ ਨੂੰ ਕੋਈ ਫਰਕ ਪੈਣਾ ਹੈਗਾ।
ਤਦ ਵੀ ਫਰਕ ਪੈ।
ਤੁਸੀਂ ਪਹਿਲਾਂ ਆਪਣੇ ਘਰ ਦੀ ਪੋਜੀਸ਼ਨ ਵੇਖੋ, ਜੇ ਘਰ ਡਾਊਨ ਗਿਆ ਨਾ ਤੇ ਉਹਨੂੰ ਅਪ ਕਿਸ ਤਰ੍ਹਾਂ ਕਰਨਾ। ਅਪ ਵੀ ਪੂਰੀ ਭੈਣ ਜੀ ਫੈਮਿਲੀ ਦੀ ਸਪੋਰਟ ਹੋਏਗੀ ਫੇਰ ਹੀ ਜਾਏਗਾ।
ਹੂੰ। ਫੇਰ ਹੀ ਜਾਏ। ਹਾਂ।
ਜੇ ਘਰ 'ਚ ਇੱਕ ਬੰਦਾ ਸ਼ੁਰੂਆਤ ਕਰ ਦੇਵੇ ਨਾ ਤੇ ਹੌਲੀ ਹੌਲੀ ਭੈਣ ਜੀ ਸਾਰਾ ਘਰ, ਜੇ ਰੋਜ਼ ਦੀ ਆਪਾਂ ਮਤਲਬ ਅਹ, ਛੋਟੀ ਜਿਹੀ ਗੱਲ ਲਈਏ ਹਨਾ, ਸਿਆਣੇ ਬੰਦੇ ਪਹਿਲਾਂ ਕਹਿੰਦੇ ਸੀ ਕਿ ਬੁਗਨੀ ਦੇ ਵਿੱਚ ਠਿੱਪਾ ਠਿੱਪਾ ਇੱਕ ਇੱਕ ਰੁਪਈਆ ਪਾਈ, ਜਦੋਂ ਤੋੜੀ ਤੇ ਕਿੰਨੇ ਕਿੰਨੇ ਪੈਸੇ ਨਿਕਲਦੇ ਹੁੰਦੇ ਸੀ।
ਸਾਰਾ ਕਰ ਹਾਂ। ਠਿੱਪਾ ਪਾਈ ਜਾ। ਆ ਕਿੰਨੇ ਨਿਕਲਦੇ ਹੁੰਦੇ।
ਤੇ ਇਸ ਕਰਕੇ ਅਹ ਛੋਟੀਆਂ ਛੋਟੀਆਂ ਬਚਤਾਂ ਵੱਲ ਚੱਲੋ। ਨਹੀਂ ਜ਼ਰੂਰੀ ਤੁਸੀਂ ਗੱਡੀਆਂ ਸਮੁੰਦਰ ਭਰਦਾ ਹੈਗਾ ਹਨਾ।
ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ।
ਜਿਸ ਨਾਲ ਤੁਸੀਂ ਗੱਡੀ 'ਚ ਜਾਂਦੇ ਜੇ ਆਟੋ 'ਚ ਚੱਲ ਜਾਓ, ਤੁਸੀਂ ਆਟੋ 'ਚ ਵੀ ਨਾ ਜਾਓ, ਮੈਂ ਸਿੱਧੀ ਗੱਲ ਕਰਨੀ, ਗਲੀ ਗਵਾਂਢ 'ਚ ਕੋਈ ਵਿਆਹ ਜਾਂਦਾ ਉਹਦੇ ਨਾਲ ਬਹਿ ਕੇ ਚੱਲ ਜਾਓ।
ਬਹਿ ਕੇ ਚੱਲ ਜਾਓ ਆਪ।
ਇਹ ਗੱਲਾਂ ਨਹੀਂ ਹੁੰਦੀਆਂ। ਅਗ- ਜੇ ਮਤਲਬ ਜਾਈਏ ਨਾ ਕਿ ਆਪਾਂ ਬਚਾਉਣ ਦੇ ਰਸਤੇ, ਬਚਾਉਣ ਦੇ ਰਸਤੇ ਬਹੁਤ ਜ਼ਿਆਦਾ ਹੈਗੇ, ਤੇ ਜੇ ਜਾੜਨ ਦੇ ਤੇ ਜਾੜਨ ਦੇ ਵੀ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਬਹੁਤ ਹਾਂ।
ਇਹ ਹੁਣ ਤੁਹਾਡੇ ਹੱਥ ਵੱਸ ਆ ਕਿ ਤੁਸੀਂ ਆਪਣੇ ਘਰ ਦੇ ਹਾਲਾਤਾਂ ਮੁਤਾਬਿਕ ਕਿਤਨਾ ਢਲਣਾ।
ਕਿੱਦਾਂ ਢਲਣਾ।
ਇਹ ਤੁਹਾਡੇ ਤੇ ਆ। ਤੇ ਜੇ ਸਾਡੀ ਸਟੋਰੀ ਤੁਹਾਨੂੰ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਇਹ ਦੱਸਿਆ ਕਰੋ ਜਿਹੜਾ ਆਪਾਂ ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਆ, ਕੀ ਉਹ ਮੈਸੇਜ ਸਾਡਾ ਸਹੀ ਹੁੰਦਾ ਹੈ? ਤੇ ਜੇ ਸਹੀ ਹੋਵੇ ਤੇ ਸਾਨੂੰ ਜ਼ਰੂਰ ਦੱਸਿਓ ਜੀ। Thank you so much ਜੀ।